ਅੱਜ ਮੈਂ ਬਣਾਇਆ 200% profit as a option trader, ਯਾਨੀ ਕਿ $1000 ਇਨਵੈਸਟ ਕਰਕੇ ਤੇ ਉਹਦੇ ਨਾਲ $2000 ਦਾ ਪ੍ਰੋਫਿਟ, ਡਬਲ ਤੋਂ ਵੀ ਜ਼ਿਆਦਾ। ਤੇ ਇਹ ਚੀਜ਼ ਮੈਂ ਕਿਹੜੀ ਟ੍ਰੇਡ ਦੇ ਵਿੱਚ ਕਰੀ ਸੀ ਤੇ ਤੁਸੀਂ ਕਿੱਦਾਂ ਕਰ ਸਕਦੇ ਹੋ, ਉਹ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦੱਸਦਾ ਹਾਂ। ਤੁਹਾਡਾ ਕੰਮ ਕੀ ਆ? ਵੀਡੀਓ ਨੂੰ ਸੇਵ ਕਰ ਲੈਣਾ ਤਾਂ ਕਿ ਤੁਸੀਂ ਦੁਬਾਰਾ ਵੀ ਆਣ ਕੇ ਵਾਚ ਕਰ ਲਓ। ਇਹ ਟ੍ਰੇਡ ਕਰੀ ਸੀ ਆਪਾਂ nasdaq 100 ਦੀ ਆਪਸ਼ਨ ਦੇ ਵਿੱਚ, ਜਿਸ ਦੇ ਵਿੱਚ ਮੈਂ ਐਂਟਰ ਹੋਇਆ ਸੀ ਜਦੋਂ ਉਹਨੇ 460 ਤੋਂ ਬਾਉਂਸ ਕੀਤਾ ਤੇ ਟ੍ਰੇਡ ਨੂੰ ਆਪਾਂ ਐਗਜ਼ੈਕਟਲੀ ਰਨ ਕਰਿਆ ਸੀ 465 ਤੱਕ, ਤੇ ਇਸ ਦੇ ਵਿੱਚ ਆਪਾਂ ਨੂੰ ਹੋਇਆ ਸੀ 200% ਦਾ ਪ੍ਰੋਫਿਟ। ਹੁਣ ਤੁਹਾਡੇ ਦਿਮਾਗ ਦੇ ਵਿੱਚ ਕੁਐਸਚਨ ਇਹ ਆ ਰਿਹਾ ਹੋਣਾ ਕਿ ਤੁਹਾਨੂੰ ਕਿੱਦਾਂ ਪਤਾ ਸੀ ਕਿ ਇਹਨੇ 460 ਤੋਂ ਉੱਪਰ ਜਾਣਾ ਤੇ 465 ਤੋਂ ਐਗਜ਼ੈਕਟ ਜਾ ਕੇ ਥੱਲੇ ਡਿੱਗਣਾ ਸ਼ੁਰੂ ਹੋਣਾ ਆ? ਤੇ ਇਹੀ ਸਾਰਾ ਕੁਝ ਮੈਂ ਟੀਚ ਕਰਦਾ ਆ ਐਵਰੀ ਡੇ Live Trading ਦੇ ਉੱਪਰ, ਜਿਹੜੇ ਵੀ ਵੀਰ ਮੇਰੇ ਨਾਲ ਲਾਈਵ ਟ੍ਰੇਡ ਕਰਦੇ ਨੇ, ਤੇ ਉਹਨਾਂ ਸਾਰਿਆਂ ਨੇ ਵੀ ਇਹ ਸੇਮ ਟ੍ਰੇਡ ਫੋਲੋ ਕਰਕੇ ਤੇ ਇਸ ਦੇ ਵਿੱਚ 200% ਪ੍ਰੋਫਿਟ ਬਣਾ ਕੇ ਆਪਣੇ ਸਮਾਲ ਅਕਾਊਂਟ ਨੂੰ ਅੱਜ ਗਰੋ ਕੀਤਾ। ਜੇ ਤੁਸੀਂ ਵੀ ਸੇਮ ਚੀਜ਼ ਕਰਨੀ ਚਾਹੁੰਦੇ ਆ ਤੇ ਇਸ ਵੀਕਐਂਡ ਤੱਕ ਡਿਸਕਾਊਂਟ ਕੋਡ ਹੈਗਾ ਹੈ, ਜਿਹਨੂੰ ਯੂਜ਼ ਕਰਕੇ ਤੁਸੀਂ Live Trading ਸਬਸਕ੍ਰਾਈਬ ਕਰ ਸਕਦੇ ਆ ਤੇ ਇਦਾਂ ਦੇ ਅਲਰਟਸ ਐਵਰੀ ਡੇ ਫੋਲੋ ਕਰ ਸਕਦੇ ਆ। ਇਹ ਆਪਣੀ ਵੈਬਸਾਈਟ ਆ ਜਿੱਥੇ ਤੁਸੀਂ Live Trading ਸਬਸਕ੍ਰਾਈਬ ਕਰਕੇ ਤੇ ਇਦਾਂ ਦੇ ਅਲਰਟ ਐਵਰੀ ਡੇ ਫੋਲੋ ਕਰ ਸਕਦੇ ਆ।